ਦੇਖੀ ਪਤਲੂ, ਮੇਰਾ ਫੋਨ ਵੱਜ ਰਿਹਾ, ਪਿਤਾ ਜੀ ਦੀ ਵੀਡੀਓ ਕਾਲ ਆਈ ਹੋਣੀ ਹੈ।
ਹਾਂ ਹਾਂ ਮੋਟੂ, ਪਿਤਾ ਜੀ ਦੀ ਵੀਡੀਓ ਕਾਲ ਹੀ ਹੈ।
ਹਾਂ, ਚੱਕ ਫਿਰ ਜਲਦੀ ਵਾ।
ओम हरि अल्लाह वाहिगुरु राम गॉड खुदा रब सतगुरु मौला को रिझाने के लिए जो सबसे बड़े गहने हैं वो है सबसे पहला गहना उसके नाम का जाप करना और दूसरा उसकी सृष्टि की सेवा करना।
ਸੋਚਿਆ ਸੀ ਬਾਬਾ ਜੀ ਜੇਲ੍ਹ ਗਿਆ, ਆਪਣਾ ਨਸ਼ੇ ਵਾਲਾ ਕੰਮ ਜਿਹਾ ਚੱਲ ਪਊ। ਪਤਾ ਨਹੀਂ ਯਾਰ ਕੀ ਪਲਾਇਆ ਹੋਇਆ ਇਹਨਾਂ ਦੇ ਬਾਬੇ ਘੋਲ ਕੇ। ਪ੍ਰੇਮੀ ਤਾਂ ਹਲੇ ਵੀ ਸਰਸੇ ਜਾਂਦੇ ਆ ਤੇ ਜਦੋਂ ਬਾਬਾ ਆਉਂਦਾ ਇਹਨਾਂ ਦਾ, ਫੇਰ ਨਸ਼ੇ ਛਡਾਉਣ ਲੈ ਜਾਂਦੇ ਆ ਹੋਰ ਲੋਕਾਂ ਨੂੰ। ਓਏ ਤੁਸੀਂ ਤਿੰਨੇ ਜਾਣੇ ਬਹਾਨੇ ਜੇ ਨਾ ਬਣਾਓ, ਮੈਂ ਵੀ ਬੌਸ ਨੂੰ ਜਵਾਬ ਦੇਣਾ। ਉਹਨੇ।